ਕੀ ਮਾੜੀ ਦਿੱਕਤ ਹੋ ਗਈ ਕੀ ਹੋਇਆ ਕੋਈ ਇਹ ਸਾਡੇ ਰਿਟਾਇਰ ਇਨਸਪੈਕਟਰ ਸਰਦਾਰ ਸੁਖਿੰਦਰ ਸਿੰਘ ਦਾਵਾ 1 ਰੋਪਿਆ ਨੂੰ ਮੀਠਾ ਰਹਿੰਦੇ ਸੀ ਉਹਨਾਂ ਬਾਰੇ ਪਤਾ ਲੱਗਾ ਵੀ ਗੋਲੀ ਲੱਗਨ ਨਾਲ ਮੌਤ ਹੋ ਗਈ ਹੈ ਅਸੀਂ ਮੌਕੇ ਤੇ ਪਹੁੰਚੇ ਐਸਐਸਓ ਸਾਹਿਬ ਵੀ ਆਏ ਨੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਾਰਨ ਕਿੰਨਾਂ ਹਾਲਾਤਾਂ ਚ ਮੌਤ ਹੋਈ ਹੈ ਕਿੰਨੀਆਂ ਗੋਲੀਆਂ ਚੱਲੀਆਂ ਸਭ ਉਹ ਸਾਡੀ ਫੋਰੈਂਸਿਕ ਟੀਮ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਅੰਦਰ ਤੇ ਪੋਸਟਮਾਰਟਮ ਕਰਾਂ ਉਹ ਤੋਂ ਪਤਾ ਲੱਗੂਗਾ ਕਿ ਕਿੰਨੀਆਂ ਲੱਗੀਆਂ ਸਮਾਂ ਕਿੰਨੇ ਵਜੇ ਸੀ ਸਮਾਂ ਦਾ 11:30 ਵਜੇ ਅੱਜ ਸਵੇਰ ਦਾ ਸੀ ਤੇ ਫੇਸ ਤੇ ਗੋਲੀ ਲੱਗੀ ਘਰ ਚੋਂ ਕੋਈ ਨਹੀਂ ਹੋਈ ਘਰ ਚੋਂ ਨੇ ਪਰਿਵਾਰਕ ਮੈਂਬਰ ਆ ਜਾ ਸੀ ਉਹਨਾਂ ਦਾ ਬੇਟਾ ਸੀ ਭਾਈ ਭਾਜ ਸੀ ਕੋਈ ਕਿਹਾ ਜਾਂਦਾ ਉਹਨਾਂ ਦੇ ਕੋਲ ਤੇ ਸੀ ਵੀ ਇਹ ਤਾਂ ਪੀਐਸ ਵੀ ਚੱਲਦਾ ਪਿਆ ਸੀ ਕੋਈ ਟੈਨਸ਼ਨ ਕਿਸਮ ਬਾਰੇ ਤਾਂ ਚਲੋ ਤਕਰੀਬਨ ਬਹੁਤ ਸਾਰੇ ਅਸਰਾਂ ਦੇ ਚੱਲਦੇ ਰਹਿੰਦੇ ਆ ਉਹ ਜੀ ਗੱਲ ਇਹ ਹੈ ਵੀ ਬڑے ਦਲੇਰ ਅਫਸਰ ਸੀ ਜਾਂ ਬਾਇ ਅਫਸਰ ਸੀ ਬੜਾ ਨਾਂ ਸੀ ਉਹਨਾਂ ਦਾ ਬੜਾ ਡਿਪਾਰਟਮੈਂਟ ਲਈ ਕੰਮ ਕੀਤਾ ਨਾ ਸਰਕਾਰੀ ਕਾਰੋਬਾਰ ਵਿੱਚ ਨਹੀਂ ਕਿ ਆਪਣੇ ਨਿੱਜੀ ਦੁਕਾਨਾਂ ਦੇ ਇਹ ਜੀ ਅਸੀਂ ਪੜਤਾਲ ਕਰ ਰਹੇ ਹਾਂ ਕਿਉਂਕਿ ਉਹਨਾਂ ਦੇ ਵੈਪਨ ਸਰਕਾਰੀ ਵੀ ਹੈਗੇ ਸੀ ਉਹਨਾਂ ਕੋ ਆਪਣੇ ਨਿੱਜੀ ਵੀ ਹੈਗੇ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਇਸ ਵੈਪਨ ਦੇ ਕਿੰਨੇ ਗੁੰਡਾ ਵੀ ਪੀਰਾ ਪੁਲਿਸ ਦੀ ਸੇਵਾਵਾਂ ਦੇ ਉਹ ਜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਪਰੰਤੀ ਦੇ ਜਿਹੜੇ ਅੰਗ ਤੇ ਲੱਗੀ ਹੈ ਜੀ ਫੇਸ ਤੇ ਲੱਗੀ ਜੀ ਉਹਨਾਂ ਦਾ ਬੇਟਾ ਵੀ ਸਮਾਉਣ ਹਾਂਜੀ ਬੇਟਾ ਇਨਸਪੈਕਟਰ ਹੈ ਪੰਜਾਬ ਪੁਲਿਸ ਦਾ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕੀ ਕਾਰਨ ਹੈ ਅਜੇ ਉਹ ਪਰਿਵਾਰ ਸਦਮੇ 'ਚ ਹੈ ਅਜੇ ਉਹਦੇ ਰਿਸ਼ਤੇਦਾਰ ਵੀ ਆਏ ਨੇ ਤੁਹਾਨੂੰ ਪਤਾ ਕੋਈ ਹੈ ਕਿ ਪਰਿਵਾਰ ਦੇ ਮੁਖੀ ਦੀ ਮੌਤ ਹੋਏ ਤੇ ਪਰਿਵਾਰ ਸਦਮੇ 'ਚ ਹੁੰਦਾ ਬੇਟੇ ਨਾਲ ਗੱਲਬਾਤ ਉਸ ਤੋਂ ਬਾਅਦ ਕਰਦੇ ਨੇ ਪੋਸਟਮਾਰਟਮ ਕਰਵਾ ਰਹੇ ਨੇ ਠੀਕ ਹੈ ਫੋਰਸ ਕਿੰਨਾ ਘਟਾ ਪਿਆ ਕਿਸੀ ਕਈ ਕੇਸਾਂ ਦੇ ਵਿੱਚ ਹਾਂਜੀ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਕਿ ਇਹ ਸਭ ਹੁੰਦੇ ਨੇ ਲੇਕੋ ਚੰਗੇ ਬੰਦੇ ਦੀ ਜਾਨ ਨਾਲ ਸਮਾਜ ਨੂੰ ਵੀ ਘਾਟਾ ਪੈਂਦਾ ਵਾ ਤੇ ਡਿਪਾਰਟਮੈਂਟ ਤੱਕ ਦਿਲੇਰ ਤੇ ਜਾਬਾਜ ਅਫ ਦੇ ਪੁਲਿਸ ਵਿਭਾਗ ਨੂੰ ਘਾਟਾ ਪੈਂਦਾ ਕਿਉਂਕਿ ਭਾਵੇਂ ਉਹ ਰਿਟਾਇਰ ਹੋ ਗਏ ਸੀ ਤੋਂ ਉਹਨਾਂ ਦੇ ਤਜਰਬੇ ਦੀ ਉਹਨਾਂ ਦੇ ਸਵਮਾਂ ਦਾ ਸੀ ਹੁਣ ਵੀ ਫਾਇਦਾ ਉਠਾਉਂਦੇ ਸੀ ਕੋਈ ਮੁਸ਼ਕਲ ਕੇਸ ਕੋ ਹੱਲ ਕਰਨਾ ਤੋਂ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਂਦੇ ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਉਹਨਾਂ ਕੋਲ ਸਲਾਹ ਲੈਂਦੇ ਸੀ ਅਸੀਂ ਉਹ ਦਿੰਦੇ ਵੀ ਸੀ ਸਲਾਹ ਹੁੰਦੀ ਸੀ ਠੀਕ ਹੈ ਰੋਕ ਜੋ ਜੰਮਾ ਨਹੀਂ ਇਹ ਪੈਨਰੀ ਉਲਾਇਆ ਸਰਕਾਰ ਕਰਦੇ ਨੇ ਮਾਫ਼ ਕਰਦੇ ਕਿ ਤੁਹਾਨੂੰ ਕੀ ਹੋਇਆ ਤੇ ਸਾਡੇ ਰਿਟਾਇਰਡ ਇਨਸਪੈਕਟਰ ਸਰਦਾਰ ਸੁਖਰਿੰਦਰ ਸਿੰਘ ਦਾਵਾ ਇੱਕ ਰੋਪਾ ਨੂੰ ਮੀਠਾ ਰੋ ਰਹੇ ਸੀ ਉਹਨਾਂ ਬਾਰੇ ਪਤਾ ਲੱਗਾ ਵੀ ਗੋਲੀ ਲੱਗਨ ਨਾਲ ਮੌਤ ਹੋ ਗਈ ਹੈ ਅਸੀਂ ਮੌਕੇ ਤੇ ਪਹੁੰਚੇ ਐਸਐਸਓ ਸਾਹਿਬ ਵੀ ਆਏ ਨੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਾਰਨ ਕਿੰਨਾਂ ਹਾਲਾਤਾਂ ਚ ਮੌਤ ਹੋਈ ਹੈ ਕਿੰਨੀਆਂ ਗੋਲੀਆਂ ਚੱਲੀਆਂ ਸਨ ਉਹ ਸਾਡੀ ਫੋਰੈਂਸਿਕ ਟੀਮ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਅੰਦਰ ਤੇ ਪੋਸਟਮਾਰਟਮ ਕਰਾਂ ਉਹ ਤੋਂ ਪਤਾ ਲੱਗੂਗਾ ਵੀ ਕਿੰਨੀਆਂ ਲੱਗੀਆਂ ਗੋਲੀਆਂ ਲੱਗੀਆਂ ਕਿੱਥੇ ਸਮਾਂ ਕਿੰਨੇ ਵਜੇ ਸੀ ਸਮਾਂ ਦਾ 11:00 ਵਜੇ ਅੱਜ ਸਵੇਰ ਦਾ ਸੀ ਤੇ ਫੇਸ ਤੇ ਗੋਲੀ ਲੱਗੀ ਘਰ ਚੋਂ ਕੋਈ ਕੋਈ ਹੋਣੀ ਘਰ ਚੋਂ ਨੇ ਪਰਿਵਾਰਕ ਮੈਂਬਰ ਆਇਆ ਸੀ ਉਹਨਾਂ ਦਾ ਬੇਟਾ ਸੀ ਭਾਈ ਭਾਜ ਸੀ ਕੋਈ ਕਿਹਾ ਜਾਂਦਾ ਉਹਨਾਂ ਦੇ ਕੋਲ ਸੀ ਵੀ ਇਹ ਤਾਂ ਪੀਐਸ ਵੀ ਚੱਲਦਾ ਪਿਆ ਸੀ ਕੋਈ ਟੈਨਸ਼ਨ ਕਿਸਮ ਬਾਰੇ ਤਾਂ ਚਲੋ ਤਕਰੀਬਨ ਬਹੁਤ ਸਾਰੇ ਅਫਸਰਾਂ ਦੇ ਚੱਲਦੇ ਰਹਿੰਦੇ ਆ ਉਹ ਜਿਹੜੀ ਗੱਲ ਦੀ ਬੜੇ ਦਲੇਰ ਅਫਸਰ ਸੀ ਜਾਂ ਬਹੁਤ ਅਫਸਰ ਸੀ ਬੜਾ ਨਾਮ ਸੀ ਉਹਨਾਂ ਦਾ ਬੜਾ ਡਿਪਾਰਟਮੈਂਟ ਲਈ ਕੰਮ ਕੀਤਾ ਸਰਕਾਰੀ ਵਰਤੋਂ ਚਲਾਈ ਕਿ ਆਪਣੇ ਨਿੱਜੀ ਵਰਤੋਂ ਇਹ ਜੀ ਅਸੀਂ ਪੜਤਾਲ ਕਰ ਰਹੇ ਆ ਕਿਉਂਕਿ ਉਹਨਾਂ ਦੇ ਵੈਪਨ ਸਰਕਾਰੀ ਵੀ ਹੈਗੇ ਸੀ ਉਹਨਾਂ ਕੋਲ ਆਪਣੇ ਨਿੱਜੀ ਵੀ ਹੈਗੇ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਇਸ ਵੈਪਰ ਨੇ ਕਿੰਨੇ ਗੁੰਡਾ ਵੀ ਪੀਰਾ ਪੁਲਿਸ ਦੀ ਸੇਵਾਵਾਂ ਦੇ ਉਹ ਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਉਸ ਪਰੰਥੀ ਦਾ ਜਿਹੜੇ ਅੰਗ ਤੇ ਲੱਗੀ ਹੈ ਜੀ ਫੇਸ ਤੇ ਲੱਗੀ ਉਹਨਾਂ ਦਾ ਬੇਟਾ ਵੀ ਸੁਮਾਨਾ ਹਾਂਜੀ ਬੇਟਾ ਵੀ ਇੰਸਪੈਕਟਰ ਹੈ ਪੰਜਾਬ ਪੁਲਿਸ ਕੋਈ ਉਹਨਾਂ ਨਾਲ ਗੱਲਬਾਤ ਕੋਈ ਹੈ ਕੀ ਕਾਰਨ ਹੈ ਅੱਜ ਉਹ ਪਰਿਵਾਰ ਸਦਮੇ 'ਚ ਹੈ ਜੀ ਅਜੇ ਤੁਹਾਡੇ ਰਿਸ਼ਤੇਦਾਰ ਵੀ ਆਏ ਨੇ ਤੁਹਾਨੂੰ ਪਤਾ ਕੋਈ ਹੈ ਕਿ ਪਰਿਵਾਰ ਦੇ ਮੁਖੀ ਦੀ ਮੌਤ ਹੋਏ ਤੇ ਪਰਿਵਾਰ ਸਦਮੇ 'ਚ ਹੁੰਦਾ ਬੇਟੇ ਨਾਲ ਗੱਲਬਾਤ ਉਸ ਤੋਂ ਬਾਅਦ ਕਰਦੇ ਨੇ ਪੋਸਟਮੈਨ ਕੋਲ ਪੋਸਟਮੈਨ ਨੂੰ ਕਰਵਾ ਰਹੇ ਨੇ ਠੀਕ ਹੈ ਫੋਰਸ ਨੂੰ ਕਿੰਨਾ ਘਟਾ ਪਿਆ ਤੁਸੀਂ ਕਈ ਕੇਸਾਂ ਦੇ ਵਿੱਚ ਹਜੇ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਕਿ ਇਹ ਸਾਬੰਦ ਰਹੇ ਲੇਕੋ ਚੰਗੇ ਬੰਦੇ ਦੇ ਜਾਣ ਨਾਲ ਸਮਾਜ ਨੂੰ ਵੀ ਘਟਾ ਪੈਂਦਾ ਵਾ ਤੇ ਡਿਪਾਰਟਮੈਂਟ ਤੱਕ ਦੇਰੀ ਤੇ ਜਾਮਬਾਜ ਅਫਸਰ ਚੱਲ ਜੇ ਤੇ ਪੁਲਿਸ ਵਿਭਾਗ ਨੂੰ ਘਟਾ ਪੈਂਦਾ ਕਿਉਂਕਿ ਭਾਵੇਂ ਉਹ ਰਿਟਾਇਰ ਹੋ ਗਏ ਸੀ ਤੋਂ ਉਹਨਾਂ ਦੇ ਤਜਰਬੇ ਦੀ ਉਹਨਾਂ ਦੇ ਸਵਾਮਾਂ ਦਾ ਸੀ ਹੁਣ ਵੀ ਫਾਇਦਾ ਉਠਾਉਂਦੇ ਸੀ ਕੋਈ ਮੁਸ਼ਕਲ ਕੇਸ ਕੋ ਹੱਲ ਕਰਨਾ ਤੋਂ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਂਦੇ ਉਹਨਾਂ ਨਾਲ ਗੱਲਬ